ਮਿੱਠੇ ਪੁੱਤ ਨੂੰ ਕੀ ਹੋ ਗਿਆ ਅੱਜ? ਕਿਵੇਂ ਸੁਸਤ ਜਿਹਾ ਬੈਠਾ ਅੱਜ? ਹਾਂ ਮਿੱਠੇ ਪੁੱਤ, ਕੀ ਚੱਕਰ ਪੈ ਗਿਆ ਅੱਜ ਤੈਨੂੰ?
ਕਿਵੇਂ ਚਾਚਾ?
ਕਿਵੇਂ ਸੁਸਤ ਜਿਹਾ ਬੈਠਾ?
ਬਸ ਚਾਚਾ ਯਾਰ ਤੈਨੂੰ ਕੀ ਦੱਸਾਂ, ਕੁੱਤ ਕਲੇਸ਼ ਨੇ ਨਾ ਜ਼ਿੰਦਗੀ ਦਾ ਬੁਰਾ ਹਾਲ ਕਰਿਆ ਪਿਆ ਯਾਰ। ਘਰ ਵਾਲੀ ਅੱਡ ਲੜਦੀ ਆ, ਮਾਂ ਬਾਪਾ ਲੜਦੇ ਨੇ, ਲਹੂ ਪੀ ਜਾਂਦੀ ਆ ਯਾਰ ਸਾਰਾ ਦਿਨ, ਐ ਕਰੂੰ ਐ ਕਰ ਦੋ ਐ ਕਰ ਦੋ। ਹਾਰ ਕੇ ਯਾਰ ਮੈਂ ਤਾਂ ਬਸ ਜੀ ਕਰਦਾ ਉਹਨੂੰ ਘਰਾਂ ਛੱਡਿਆ ਵਾਂ ਯਾਰ, ਮੈਂ ਤਾਂ ਉਹਨੂੰ ਛੱਡਿਆ ਵਾਂ ਉਹਦੇ ਘਰਾਂ, ਮੈਂ ਤਾਂ ਰੱਖਣੀ ਨਹੀਂ ਯਾਰ ਉਹ। ਮੈਂ ਤਾਂ ਆਹ ਦਿਲ ਕਰਦਾ ਹੁਣ ਚਾਚਾ ਬਸ।
ਉਹ ਕੋਈ ਗੱਲ ਨਹੀਂ, ਸਭ ਕੁਝ ਸੈੱਟ ਹੋਊਗਾ।
ਨਾ ਚਾਚਾ ਮੇਰਾ ਦਿਲ ਕਰਦਾ ਮੈਂ ਛੱਡੇ ਆਉਣੀ ਆ ਯਾਰ, ਮੈਂ ਛੱਡੇ ਆਉਣੀ ਆ, ਮੈਂ ਛੱਡੇ ਆਉਣੀ ਆ ਚਾਚਾ, ਛੱਡੇ ਆਉਣੀ ਆ ਚਾਚਾ, ਮੈਂ ਛੱਡੇ ਆਉਣੀ।
ਜਿੱਥੇ ਦੋ ਭਾਂਡੇ ਹੁੰਦੇ ਨੇ ਖੜਕਦੇ ਹੀ ਹੁੰਦੇ ਨੇ ਪੁੱਤ, ਕੋਈ ਗੱਲ ਨਹੀਂ, ਤੂੰ ਘਬਰਾ ਨਾ, ਤੂੰ ਘਬਰਾ ਨਾ, ਘਬਰਾ ਨਾ, ਕੋਈ ਨੀ।
ਚਾਚਾ ਲੱਗਦਾ ਫੋਨ ਆ ਗਿਆ ਕਿਸੇ ਦਾ।
ਚੱਲ ਪੁੱਤ ਫੋਨ ਸੁਣ ਪਹਿਲਾਂ, ਫੇਰ ਕਰਦੇ ਆਪਾਂ ਗੱਲਬਾਤ।
ਚਾਚਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਭੈਣੇ। ਦੇਖੀ ਭੈਣੇ ਰੋ ਕਾਹਤੋਂ ਰਹੀ ਆ ਤੂੰ? ਕੀ ਹੋ ਗਿਆ ਤੈਨੂੰ? ਕਾਹਦੇ ਪਿੱਛੇ ਲੜਦੀ ਆ ਤੇਰੀ ਸੱਸ? ਐ ਪ੍ਰਾਹੁਣਾ ਕਿਵੇਂ ਬੋਲੂ ਤੈਨੂੰ? ਐ ਕਿਵੇਂ ਛੱਡ ਜੂ ਤੈਨੂੰ ਭੈਣੇ? ਮੈਂ ਹੁਣ ਕਿਵੇਂ ਕੱਢ ਜੂ ਤੈਨੂੰ ਘਰੋਂ? ਉਰੇ ਕਿਵੇਂ ਛੱਡ ਜੂ? ਆ ਰਿਹਾ ਮੈਂ ਹੁਣ ਭੈਣੇ, ਤੂੰ ਡਰ ਨਾ।
ਕਿਹਦਾ ਫੋਨ ਆ ਗਿਆ ਦੇਖੀ
ਚਾਚਾ ਭੈਣ ਦਾ ਫੋਨ ਆਇਆ ਤਾ, ਉਹਦੇ ਘਰ ਦੇ ਬੜੇ ਕਲੇਸ਼ ਕਰ ਰਹੇ ਨੇ ਸੱਸ ਸਹੁਰਾ। ਪ੍ਰਾਹੁਣਾ ਕਹਿੰਦਾ ਮੈਨੂੰ ਛੱਡ ਜੂ ਉਰੇ, ਕਹਿੰਦਾ ਮੈਥੋਂ ਨਹੀਂ ਤੇ ਇੰਨੇ ਨਖਰੇ ਝੱਲੇ ਜਾਂਦੇ, ਉਰੇ ਛੱਡਣ ਨੂੰ ਕਹਿ ਰਿਹਾ, ਕਹਿੰਦਾ ਘਰੋਂ ਕੱਢੂ ਤੈਨੂੰ।
ਦੇ। ਤੂੰ ਜਦ ਆਪਣੇ ਘਰ ਵਾਲੇ ਨੂੰ ਛੱਡਣ ਨੂੰ ਕਹਿ ਰਿਹਾ ਵੀ ਮੈਂ ਆਪਣੇ ਘਰ ਵਾਲੇ ਨੂੰ ਛੱਡ ਕੇ ਆਉਣਾ, ਜਦ ਤਾਂ ਤੈਂ ਦੇਖਿਆ ਨਹੀਂ ਵੀ ਮੇਰੀ ਭੈਣ ਵੀ ਹੈਗੀ ਉੱਧਰ। ਉਹ ਵੀ ਦੇਖ, ਹੁਣ ਤਾਂ ਤੂੰ ਬੜੇ ਭੱਜ ਕੇ ਜਾ ਰਿਹਾ ਉੱਧਰ। ਉਹਦਾ ਨਹੀਂ ਭਾਈ ਹੈਗਾ, ਉਹਦਾ ਭਾਈ ਕੀ ਸੋਚਦਾ ਹੋਊਗਾ?
ਚਾਚਾ ਗੱਲ ਤਾਂ ਤੈਨੇ ਸਹੀ ਕਹੀ ਆ ਯਾਰ।
ਉਹਦੇ ਵੀ ਪੁੱਤ ਮਾਂ-ਬਾਪ ਨੇ, ਉਹਨਾਂ ਦੇ ਕੀ ਬੀਤਦੀ ਹੋਊਗੀ। ਹਰੇਕ ਮਾਂ ਪਿਓ ਆਪਣੇ ਧੀ ਪੁੱਤ ਨੂੰ ਪਾਲਣ ਦੇ ਵਿੱਚ, ਵਿਆਹੁਣ ਦੇ ਵਿੱਚ ਕੋਈ ਕਸਰ ਨਹੀਂ ਛੱਡਦਾ ਹੁੰਦਾ। ਸਾਰੇ ਬਹੁਤ ਵ- ਵਧੀਆ ਪਾਲਦੇ ਨੇ ਆਪਣੇ ਧੀ ਪੁੱਤਾਂ ਨੂੰ ਮਾਂ ਪਿਓ, ਜੀ ਜਾਨ ਲਾ ਦਿੰਦੇ ਨੇ ਆਪਣੇ ਧੀ ਪੁੱਤਾਂ ਦੇ ਪਾਲਣ ਲਈ।
ਚਾਚਾ
ਥੋੜਾ ਜਿਹਾ ਠੰਡੇ ਦਿਮਾਗ ਤੋਂ ਕੰਮ ਲੈ, ਇੰਨਾ ਗਰਮ ਨਾ ਹੋ।
ਚਾਚਾ ਗੱਲ ਤਾਂ ਗੱਲ ਤਾਂ ਚਾਚਾ ਯਾਰ ਤੂੰ ਸਹੀ ਕਹਿ ਰਿਹਾ, ਮੈਂ ਹੀ ਗਲਤ ਆ ਚਾਚਾ।
ਜਿੱਥੇ ਦੋ ਭਾਂਡੇ ਹੁੰਦੇ ਨੇ ਪੁੱਤ, ਉੱਥੇ ਖੜਕਦੇ ਹੀ ਹੁੰਦੇ ਨੇ। ਕਈ ਵਾਰ ਆਪ ਵੀ ਚੁੱਪ ਕਰਨਾ ਪੈਂਦਾ, ਕਈ ਵਾਰ ਅਗਲੇ ਨੂੰ ਬੋਲਣਾ ਵੀ ਪੈਂਦਾ।
ਚਾਚਾ ਮੈਂ ਵੀ ਨੀ ਮੇਰੀ ਘਰ ਵਾਲੀ ਨੂੰ ਛੱਡ ਕੇ ਆਉਂਦਾ, ਨਾ ਮੇਰੀ ਭੈਣ ਨੂੰ ਇਹ ਘਰ ਚ ਆਉਂਦਾ। ਮੈਂ ਉਹਨਾਂ ਨੂੰ ਵੀ ਸਮਝਾ ਕੇ ਆਉਂਦਾ, ਮੈਂ ਵੀ ਆਪਣੇ ਮਾਂ ਬਾਪ ਨੂੰ ਸਮਝਾਉਂਦਾ। ਚਾਚਾ ਗੱਲ ਤੇਰੀ ਸਹੀ ਆ, ਜੇ ਸਾਰੀਆਂ ਧੀਆਂ ਨੂੰ ਸਹੁਰੇ ਪੇਕਿਆਂ ਵਾਂਗੂ ਰੱਖਣ ਲੱਗ ਜਾਣ ਤਾਂ ਇਹ ਕਲੇਸ਼ ਨਾ ਪੈਣ ਚਾਚਾ, ਨਾ ਇਹ ਘਰਾਂ ਦੀਆਂ ਚਾਰ ਦੀਵਾਰ ਦੀਆਂ ਗੱਲਾਂ ਬਾਹਰ ਆਉਣ। ਮੈਂ ਵੀ ਆਪਣੀ ਘਰ ਵਾਲੀ ਨੂੰ ਸਮਝਾਉਂ, ਆਪਣੀ ਭੈਣ ਨੂੰ ਵੀ ਸਮਝਾ ਕੇ ਆਉਣਾ ਚਾਚਾ, ਤਾਂ ਇਹ ਵਾਧੇ ਨਾ ਵਧਣ ਚਾਚਾ। ਸਾਰੇ ਆਪਣੀਆਂ ਨੂੰਹਾਂ ਨੂੰ ਧੀਆਂ ਵਾਂਗ ਰੱਖਣ ਤਾਂ ਪਰਿਵਾਰਾਂ 'ਚ ਏਕਤਾ ਪਿਆਰ ਰਹਿੰਦਾ ਚਾਚਾ, ਕਲੇਸ਼ ਨਹੀਂ ਪੈਂਦੇ ਚਾਚਾ। ਪਾਈ ਚੱਲ ਚਾਚਾ ਸਮਝਾ ਕੇ ਆਈਏ।
ਚੱਲ ਫਿਰ ਆ ਚੱਲੀਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਹੋਪਫੁਲੀ ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਕਰ ਰਹੇ ਹੋ, ਉਹਨਾਂ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਤੁਹਾਨੂੰ ਹੋਰ ਘੈਂਟ ਘੈਂਟ ਵੀਡੀਓ ਦੇਖਣ ਨੂੰ ਮਿਲਣਗੀਆਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।